ਮਮੋਜ਼ ਬਣਾਉਣ ਦਾ ਪਿਓ ਤੇ ਪੁੱਤ ਵਧੀਆ ਢੰਗ ਨਾਲ ਕਰਦੇ ਨੇ ਕਿਤਾ ਪਹਿਲਾਂ ਫੈਕਟਰੀ ਵਿੱਚ ਕੰਮ ਕਰਦਾ 5 ਵਜੇ ਤੋਂ ਬਾਅਦ 6 ਵਜੇ 5 ਵਜੇ ਤੋਂ ਘਰ ਜਾਂਦਾ ਫਿਰ 6 ਵਜੇ ਤੋਂ ਇੱਥੇ ਮਮੋਜ਼ ਦੀ ਰੇੜੀ ਲਾ ਦਿੰਦਾ ਹਾਂ ਜੀ ਫੈਕਟਰੀ ਵਿੱਚ ਕੰਮ ਕਰਦੇ ਆ ਮੇਰਾ ਓਵਰ ਟਾਈਮ ਕਰਾ ਬੰਦ ਹੋ ਗਿਆ ਥੋੜੀ ਇਨਕਮ ਘਟ ਗਈ ਤੇ ਸੋਚਿਆ ਕਿ ਇਨਕਮ ਘਟ ਗਈ ਤੇ ਹੁਣ ਕੋਈ ਨਾ ਕੋਈ ਨਵਾਂ ਤਰੀਕਾ ਕਰੀਏ ਤਾਂ ਫਿਰ ਸੋਚਿਆ ਕਿ ਆਪਣਾ ਪਾਰਟ ਟਾਈਮ ਸ਼ੁਰੂ ਕਰਦੇ ਹਾਂ ਕੰਮ ਕੋਈ ਤੇ ਫਿਰ ਵਾਈਫ ਨਾਲ ਸਲਾਹ ਕੀਤੀ ਤੇ ਅਈ ਨੈਟ ਤੇ ਸਰਚ ਕੀਤਾ ਫਿਰ ਸੋਚਿਆ ਕਿ ਮੋਮੋਸ ਦਾ ਕੰਮ ਸ਼ੁਰੂ ਕਰਕੇ ਦੇ ਦਿੰਦੇ ਹਾਂ ਲੈਟ ਸੇ ਸਿੱਖਿਆ ਮੋਮੋਸ ਹਾਂਜੀ ਨੈਟ ਤੋਂ ਹੀ ਸਭ ਕੁਝ ਐਕਟਿਵਾ ਵੀ ਤਿਆਰ ਨੈਟ ਦੀ ਹਾਂਜੀ ਐਕਟਿਵਾ ਵੀ ਨੈਟ ਤੋਂ ਹੀ ਆਪਾਂ ਦੇਖਿਆ ਕਿ ਤੁਹਾਡਾ ਥੋੜਾ ਜਿਹਾ ਡਿਜ਼ਾਈਨ ਚੇਂਜ ਆ ਬਾਕੀ ਆਪਾਂ ਨੈਟ ਤੇ ਦੇਖਿਆ ਕਿ ਇੱਕ ਬੰਦਾ ਐਕਟਿਵਾ ਤੇ ਲਾ ਰਿਹਾ ਸੀ ਤੇ ਸੋਚਿਆ ਕਿ ਅਸੀਂ ਵੀ ਐਕਟਿਵਾ ਤੇ ਲਾ ਸਕਦੇ ਹਾਂ ਕਿਉਂਕਿ ਪ੍ਰਵਾਸੀ ਆ ਗਏ ਜੇ ਸਾਈਕਲਾਂ ਤੇ ਆਪਣਾ ਕੰਮ ਕਰ ਸਕਦੇ ਤੇ ਅਸੀਂ ਤੇ ਤੁਹਾਡੇ ਕੋਲ ਫੇਰ ਐਕਟਿਵਾ ਹੈ ਭਾਜੀ ਬਹੁਤ ਵਧੀਆ ਸਪੋਰਟ ਜੇ ਲੋਕੀ ਤੁਹਾਡੇ ਸਾਹਮਣੇ ਪਹਿਲਾਂ ਆ ਕੇ ਖੋਜ ਜਾਂਦੇ ਕਿ ਕਸਟਮਰ ਮਤਲਬ ਚੀਜ਼ ਹਾਂਜੀ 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 ਤੇ ਬੇਟੇ ਦਾ ਕੀ ਰੋਲ ਆ ਵਿੱਚ ਬੇਟਾ ਭਾਜੀ ਮੇਰੇ ਨਾਲ ਪੂਰੀ ਸਪੋਰਟ ਕਰਦਾ ਜੇ ਚਟਨੀਆ ਵਗੈਰਾ ਉਹ ਹੀ ਪੈਕ ਕਰਦਾ ਕਸਟਮਰ ਦੀ ਮੈਂ ਖਾਲੀ ਫਰਾਈ ਤੇ ਸਟੀਮ ਵਗੈਰਾ ਕਰਦਾ ਬਾਕੀ ਪੈਕਿੰਗ ਵਗੈਰਾ ਉਹ ਹੀ ਕਰਦਾ ਜੀ ਹਾਂਜੀ ਘਰ ਵਿੱਚ ਕੁਰਕਰੇ ਮੁਹੰਮਦ ਆਹੀ ਸਾਡੇ 3-4 ਤਰ੍ਹਾਂ ਦੇ ਹੈਗੇ ਮੁਹੰਮਦ ਇੱਕ ਪਨੀਰ ਵਾਲੇ ਇੱਕ ਕੁਰਕਰੇ ਆ ਤੇ ਇੱਕ ਵੈਜ ਆ ਤੇ ਕੁਰਕਰੇ ਵਾਲੇ ਉਹ ਹੀ ਤਿਆਰ ਕਰਦਾ ਹੈ ਅੱਗੇ ਤੇ ਫਿਲਹਾਲ ਕਾਰਡ ਲਾਵਾਂਗੇ ਉਸ ਤੋਂ ਬਾਅਦ ਵੇਖਾਂਗੇ ਕਿ ਹੋ ਸਕਦਾ ਹੈ ਕਿ ਅਈ ਹੋਰ ਜਗ੍ਹਾ ਤੇ ਵੀ ਕਾਰਡ ਲਗਾਈਏ ਮਤਲਬ ਆਪਣਾ ਮਤਲਬ ਨਵੀਆਂ ਹੋਰ ਕਾਰਡ ਕਾਰਡ ਵਧਾ ਦਈਏ ਕਾਰਡ ਦਾ ਮਤਲਬ ਕੱਪਲੇ ਬਣਾ ਕੰਪਨੀ ਬਣਾਉਂਦੇ ਹਾਂ ਹਾਂਜੀ ਹਾਂਜੀ ਬ੍ਰਾਂਡ ਬਣਾਉਣਾ ਚਾਹੁੰਦੇ ਆ ਕੀ ਬ੍ਰਾਂਡ ਬ੍ਰਾਂਡ ਦਾ ਨਾਮ ਕੀ ਹੋਏਗਾ ਫਿਰ ਮੇਰੇ ਮਨ 'ਚ ਤੇ ਆ ਰਿਹਾ ਕਿ ਐਕਟਿਵਾ ਮੁਹੰਮਦ ਬ੍ਰਾਂਡ ਹੋਏਗਾ ਬਾਕੀ ਜੋ ਰੱਬ ਨੂੰ ਚਾਹੇ ਚਾਇਆ ਹੋਏਗਾ ਉਹ ਹੋਏਗਾ ਮੇਰਾ ਨਾਮ ਕਾਇਰ ਸਿੰਘ ਜੀ ਅੱਛਾ ਮੈਂ ਪਹਿਲਾਂ ਕਰਾਂ ਕਦੇ ਨਾਲ ਹੈਲਪ ਕਰੋਨਾ ਕਿਹੜੀ ਕਾਸਟ ਪੜੋ ਸ਼ਾਮ ਜੀ ਮੈਨੂੰ ਬੜਾ ਹੀ ਲੱਗਾ ਹੁਣ ਅਕੀਲ ਕੰਮ ਕਰਦਾ ਇੱਥੇ ਮੈਂ ਇੱਥੇ ਚਟਨੀ ਆਪਾਂ ਕਰਦਾ ਤੇ ਮੋਮੋਸ ਬਿਚੇ ਜਰ ਨਹੀਂ ਭਾਗਦੇ ਨਾ ਤੇ ਘਰ ਜਿਹੜੇ ਮੋਮੋਸ ਤਿਆਰ ਕਰਦਾ ਉਹ ਕਿੱਦਾਂ ਤਿਆਰ ਕਰਦਾ ਉਹਦੀ ਰੈਸਿਪੀ ਹੈ ਕਿਤੇ ਕੋਈ ਉਹਦੇ ਵਿੱਚ ਕੁਝ ਆਪਣੇ ਸੀਕ੍ਰੇਟ ਮਸਾਲੇ ਪੈਂਦੇ ਆ ਤੇ ਤੰਦੂਰੀ ਮਿਓਨੀ ਪੈਂਦੀ ਆ ਤੇ ਉੱਤੇ ਬਾਹਰ ਚੋਨੇ ਨੂੰ ਮਿਕਸ ਕਰਕੇ ਤੇ ਬ੍ਰੈਡ ਕ੍ਰੰਬਸ ਲੱਗ ਜਾਂਦੇ ਫਿਰ ਪੜ੍ਹਾਈ ਦਾ ਤੇ ਇੰਦਰ ਕਿਸ ਤਰ੍ਹਾਂ ਟਾਈਮ ਕੱਢਦੇ ਆਂ ਟਾਈਮ ਕੱਢ ਲੈਣੇ ਆ ਤੇ ਬਈ ਜਾਰੀ ਹੈ ਹਾਂ ਜੀ ਟਿਊਸ਼ਨ ਤੇ ਵੀ ਜਾਂਦੇ ਆਂ ਬਹੁਤ ਵਧੀਆ ਭੌਂਦੇ ਭਾਈ ਦਿੱਲੀ ਮਿਲਾਈਦਾ ਵਾ ਸੱਜੀ ਲੈਣ ਆਈਦਾ ਤੇ ਫਿਰ ਉਹਨਾਂ ਕੋਲ ਲੰਘਦੇ ਖਾ ਜੀਦੇ ਆ ਵਧੀਆ ਭੌਂਦੇ ਚੀਜ਼ ਤੇ ਉਦਾਂ ਦੇ ਬਹੁਤ ਵਧੀਆ ਜੀ ਆਪਣੀ ਮਿਹਨਤ ਕਰਦੇ ਨੇ ਸਾਰਿਆਂ ਨੂੰ ਇਹੋ ਹੀ ਮੈਸੇਜ ਆ ਕਿ ਮਿਹਨਤ ਕਰੋ ਠੀਕ ਹੈ ਜੀ ਨਸ਼ਾ ਨਾ ਕਰੋ ਉਹ ਲੋਕ ਕੀ ਨਸ਼ੇ ਜਿਆਦਾ ਭੰਦੇ ਕਰਦੇ ਨੇ ਤੇ ਆ ਮਿਹਨਤ ਆਪਣੀ ਕਰਕੇ ਰੋਟੀ ਖਾਓ ਪਰਿਵਾਰ ਬਣਾਓ ਜਿਹੇ ਤਰੀਕੇ ਨਾਲ ਉਹ ਜੀ ਦੇਖੋ ਸਿੱਖਿਆ ਉਹਨਾਂ ਨੇ ਸਭ ਕੁਝ ਠੀਕ ਹੈ ਜੀ ਪਹਿਲਾਂ ਸਿੱਖਿਆ ਵਾ ਫਿਰ ਇਹਨਾਂ ਨੇ ਕੰਮ ਸ਼ੁਰੂ ਕੀਤਾ ਵਾ ਸੋਚਿਆ ਫੇਰੀ ਇਹਨਾਂ ਦੇ ਵੱਲ ਸ਼ੁਰੂ ਕੀਤਾ ਕੰਮ ਬਟਾਲਾ ਵਿੱਚ ਪਿਓ ਤੇ ਪੁੱਤਰ ਐਕਟਵਾ ਉੱਤੇ ਮੋਮੋਜ਼ ਬਣਾ ਕੇ ਵਧੀਆ ਗੁਜ਼ਾਰਾ ਕਰਦੇ ਨੇ ਤੇ ਲੋਕਾਂ ਨੂੰ ਇਹ ਮੋਮੋਜ਼ ਸਵਾਦ ਵੀ ਲੱਗਦੀਆਂ ਨੇ ਜੋ ਵਿਦੇਸ਼ ਜਾਣ ਵਾਲੇ ਨੌਜਵਾਨਾਂ ਲਈ ਇੱਕ ਚੰਗੀ ਉਦਾਹਰਣ ਹੈ ਕਿ ਪੰਜਾਬ ਦੇ ਵਿੱਚ ਵੀ ਕੋਈ ਕਾਰੋਬਾਰ ਕਰਕੇ اپنی زندگی ਵਧੀਆ ਬਤੀਤ ਕੀਤੀ ਜਾ ਸਕਦੀ ਹੈ ਬਟਾਲਾ ਤੋਂ ਲਭਪ੍ਰੀਤ ਸਿੰਘ ਖੁਸ਼ੀਪੁਰ ਦੀ رپورٹ ক্লিতা ফাইডি মজিছে ਜਾਇਨ ਜਿਹੜੀ ਤਿਆਰੀ ਹੁੰਦੀ ساری ਪੜਾ ਲੈਣ ਨੂੰ